ਚਰਨ ਸਿੰਘ ਲਵਲੀ।
ਅੱਛਾ, ਕੀ ਗੱਲਬਾਤ ਹੋਈ?
ਮੈਂ ਸਬਜ਼ੀ ਦਾ ਕੰਮ ਕਰਦਾ ਇੱਥੇ ਦੁਗਰੀ ਪਿੰਡ ਵਿੱਚ। ਇਹ ਮਲੇਰਕੋਟਲੇ ਰਹਿੰਦਾ ਸੀ ਮੁੰਡਾ ਜੀ, ਉਹਦੀ ਵਾਈਫ ਇੱਥੇ ਜੋਬ ਕਰਦੀ ਸੀਗੀ। ਇਹਨੇ ਇੱਕ ਸਾਲ ਤੋਂ ਅਣਬਣ ਚੱਲਦੀ ਸੀਗੀ ਜੀ। ਇਹਨੇ ਨੂੰ ਪਤਾ ਲੱਗਿਆ ਵੀ ਇੱਥੇ ਜੋਬ ਕਰਦੀ, ਉਹਨੇ ਆ ਕੇ ਖੰਜਰ ਲਿਆ ਕੇ ਬਾਹਰ ਗਿੱਚੀ ਦੇ ਧਰ ਕੇ ਘੁਮਾਤਾ।
ਕੁੜੀ ਇੱਥੇ ਕੰਮ ਕਰਦੀ ਸੀ?
ਕੁੜੀ ਇੱਥੇ ਕੰਮ, ਕੁੜੀ ਨੂੰ ਲੈ ਕੇ।
ਮੁੰਡਾ
ਪਤੀ ਸੀ ਜਾਂ ਪ੍ਰੇਮੀ ਸੀ?
ਪਤੀ, ਪਤੀ।
ਪਤੀ ਸੀ। ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਸਾਲ ਤੋਂ ਅਣਬਣ ਚੱਲ ਰਹੀ ਸੀ, ਵਿਆਹ ਦਾ ਪਤਾ ਨਹੀਂ ਜੀ।
ਕਾਰਨ ਕੀ ਰਿਹਾ ਜੀ ਮਾਰਨ ਦਾ, ਪਤਾ ਲੱਗਾ?
ਕਾਰਨ ਦਾ ਨਹੀਂ ਪਤਾ ਲੱਗਿਆ ਜੀ।
ਉਮਰ ਕਿੰਨੀ ਕੁੜੀ ਦੀ ਜਿਹਨੂੰ ਮਾਰਿਆ ਗਿਆ?
ਉਮਰ ਪੱਚੀ ਬੱਤੀ ਬੱਤੀ ਸਾਲ ਦੀ ਹੋਣੀ।
ਤੀਹ ਬੱਤੀ ਸਾਲਾਂ ਉਮਰ ਹੈ। ਤੇ ਸਰ, ਪਤਾ ਲੱਗਾ ਕਿੰਨਾ ਕਾਰਨਾਂ ਨੂੰ ਕਰਕੇ ਉਹਨੂੰ
ਨਹੀਂ, ਆਮ ਅਣਬਣ ਚੱਲ ਰਹੀ ਸੀ। ਇਹ ਮਲੇਰਕੋਟਲੇ ਰਹਿੰਦਾ ਸੀਗਾ, ਉਹਨੂੰ ਪਤਾ ਲੱਗਿਆ ਇੱਥੇ ਜੋਬ ਕਰ ਰਹੀ ਹੈ, ਉਹਨੇ ਆ ਕੇ ਬਾਹਰ ਕੱਢ ਕੇ ਉਹਨੂੰ ਖੰਜਰ ਮਾਰ ਕੇ।
ਮਾਰਿਆ ਕੀ ਚੀਜ਼ ਹੈ?
ਖੰਜਰ, ਖੰਜਰ।
ਖੰਜਰ ਮਾਰਿਆ।
ਗਿੱਚੀ ਦੇ ਮਾਰ ਕੇ।
ਮੌਤ ਹੋ ਗਈ, ਹਸਪਤਾਲ ਲੱਗ ਜਾਏਗਾ?
ਨਹੀਂ, ਹਸਪਤਾਲ ਲੈ ਗਏ ਸੀ ਇਹ, ਰਸ- ਰਸਤੇ ਉੱਥੇ ਜਾ ਕੇ ਮੌਤ ਹੋਈ ਹਸਪਤਾਲ।
ਡੈਥ ਹੋਈ ਕੁੜੀ ਦੀ?
ਹਾਂਜੀ।
ਕਿੰਨੀ ਕੁ ਉਮਰ?
ਮੁੰਡਾ ਤਾਂ ਫੜ ਲਿਆ ਜੀ।
ਨਾਮ ਪਤਾ ਕੀ ਹੈ?
ਲੜਕੀ ਦੀ ਉਮਰ ਕਿੰਨੀ ਜੀ?
ਨਹੀਂ, ਉਮਰ ਅਠਾਈ ਤੀਹ ਸਾਲ ਦੀ ਹੋਣੀ।
ਤੇ ਸਰ, ਨਾਮ ਪਤਾ ਕੀ ਹੈ ਉਹਦਾ?
ਨਹੀਂ। ਤਿੰਨ ਸਾਢੇ ਤਿੰਨ ਵਜੇ ਦਾ ਆਇਆ।
ਤੁਸੀਂ ਮੌ- ਮੌਕੇ ਤੇ ਸੀਗੇ ਤੁਸੀਂ?
ਬਸ ਪੰਜ ਮਿੰਟ ਦਾ ਫਰਕ ਪਿਆ ਜੀ, ਮੈਂ ਆ ਕੇ ਪਹੁੰਚ ਗਿਆ ਸੀ।
ਦੇਖੋ, ਇੱਕ ਇਨਫੋਰਮੇਸ਼ਨ ਆਈ ਸੀ ਵੀ ਇਕਵਿੰਦਰ ਕੌਰ ਲੜਕੀ ਹੈਗੀ, ਇੱਥੇ ਰਿਲੀਫ ਸਪਾ ਸੈਂਟਰ ਤੇ ਲੱਗੀ ਹੋਈ ਆ। ਵੀ ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਇਸ ਟਾਈਮ ਦੀਪ ਹਸਪੀਟਲ ਆ, ਜਿੱਥੇ ਉਹਦੀ ਡੈਥ ਹੋ ਗਈ ਆ। ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਅਤੇ ਜਿਹਦੇ ਨੇ ਚਾਕੂ ਮਾਰਿਆ, ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਕੀ ਹੈ, ਪ- ਪਤਾ- ਪਤੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ। ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਕਾਰਨ ਕੀ ਰਿਹਾ ਜੀ ਮਾਰਨ ਦਾ?
ਨਹੀਂ ਜੀ, ਹਾਂਜੀ।
ਕਾਰਨ ਕੀ ਰਿਹਾ ਜੀ ਮਾਰਨ?
ਨਹੀਂ ਜੀ, ਵਿਆਹ ਨਹੀਂ ਹੋਇਆ। ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ ਉਮਰ ਕੀ ਲੱਗ ਰਹੀ ਹੈ?
ਹਾਂਜੀ, ਉਹ- ਉਹਦਾ ਅ, ਚਾਕੂ ਮਾਰਿਆ, ਚਾਕੂ ਹੈ ਜੀ। ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਹੈ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ ਫਿੰਗਰਪ੍ਰਿੰਟ ਫਿੰਗਰ ਟੀਮ
ਕਾਰਨ ਕਾਰਨ ਕੀ ਰਿਹਾ ਜੀ? ਕਾਰਨ ਪਤਾ
ਵਾਰ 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 ਕਿਸ ਚੀਜ਼ ਨਾਲ ਕੀਤਾ ਹੈ? ਵਾਰ ਕਿਸ ਚੀਜ਼ ਨਾਲ ਕੀਤਾ ਹੈ?
ਇਹਦੇ ਚਾਕੂ ਨਾਲ ਜੀ।
ਕਾਰਨ ਕਾਰਨ ਕੀ ਰਿਹਾ ਜੀ ਮਾਰਨ?
ਹੈ ਹੈ ਜੀ, ਲੜਕੀ ਇੱਥੇ ਜੌਬ ਕਰਦੀ ਸੀ ਜੀ।
ਕਾਰਨ ਕੀ ਰਹੇ
ਕਾ- ਕਾ- ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼, ਮਤਲਬ ਕਿਵੇਂ ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ ਅ, ਕੋ-
ਉਮਰ ਕਿੰਨੀ ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹ ਇਹ ਹਜੇ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
ਓਕੇ
ਜਿਹੜਾ ਹਥਿਆਰਾ ਵੇ, ਪਹਿਲਾਂ ਮੈਰਿਡ ਹੈ ਜਾਂ ਅਨਮੈਰਿਡ ਹੈ?
ਇਹ ਅਨਮੈਰਿਡ ਹੈ ਜੀ।
ਇਹ ਅਨਮੈਰਿਡ ਹੈ।
ਹਾਂਜੀ।
ਕੰਮ ਕੀ ਕਰਦਾ ਜੀ?
ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ। ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ, ਥਾਣਾ ਡੇਹਲੋਂ ਚ ਬੂਲ ਪਿੰਡ ਹੈਗਾ, ਉੱਥੋਂ ਦੇ ਹੈ ਲੜਕੀ।
ਚਰਨ ਸਿੰਘ ਲਵਲੀ।
ਅੱਛਾ, ਕੀ ਗੱਲਬਾਤ ਹੋਈ?
ਮੈਂ ਸਬਜ਼ੀ ਦਾ ਕੰਮ ਕਰਦਾ ਇੱਥੇ ਦੁਗਰੀ ਪਿੰਡ ਵਿੱਚ। ਇਹ ਮਲੇਰਕੋਟਲੇ ਰਹਿੰਦਾ ਸੀ ਮੁੰਡਾ ਜੀ, ਉਹਦੀ ਵਾਈਫ ਇੱਥੇ ਜੋਬ ਕਰਦੀ ਸੀਗੀ। ਇਹਨੇ ਇੱਕ ਸਾਲ ਤੋਂ ਅਣਬਣ ਚੱਲਦੀ ਸੀਗੀ ਜੀ। ਇਹਨੇ ਨੂੰ ਪਤਾ ਲੱਗਿਆ ਵੀ ਇੱਥੇ ਜੋਬ ਕਰਦੀ, ਉਹਨੇ ਆ ਕੇ ਖੰਜਰ ਲਿਆ ਕੇ ਬਾਹਰ ਗਿੱਚੀ ਦੇ ਧਰ ਕੇ ਘੁਮਾਤਾ।
ਕੁੜੀ ਇੱਥੇ ਕੰਮ ਕਰਦੀ ਸੀ?
ਕੁੜੀ ਇੱਥੇ ਕੰਮ, ਕੁੜੀ ਨੂੰ ਲੈ ਕੇ।
ਸਰ, ਪਤੀ ਸੀ ਜਾਂ ਪ੍ਰੇਮੀ ਸੀ?
ਪਤੀ, ਪਤੀ।
ਪਤੀ ਸੀ। ਕਿੰਨੀ ਦੇਰ ਹੋ ਗਈ ਵਿਆਹ ਹੋਏ ਨੂੰ?
ਸਾਲ ਤੋਂ ਅਣਬਣ ਚੱਲ ਰਹੀ ਸੀ, ਵਿਆਹ ਦਾ ਪਤਾ ਨਹੀਂ ਜੀ।
ਕਾਰਨ ਕੀ ਰਿਹਾ ਜੀ ਮਾਰਨ ਦਾ, ਪਤਾ ਲੱਗਾ?
ਕਾਰਨ ਦਾ ਨਹੀਂ ਪਤਾ ਲੱਗਿਆ ਜੀ।
ਉਮਰ ਕਿੰਨੀ ਕੁੜੀ ਦੀ ਜਿਹਨੂੰ ਮਾਰਿਆ ਗਿਆ?
ਉਮਰ ਪੱਚੀ ਬੱਤੀ ਬੱਤੀ ਸਾਲ ਦੀ ਹੋਣੀ।
ਤੀਹ ਬੱਤੀ ਸਾਲਾਂ ਉਮਰ ਹੈ। ਤੇ ਸਰ, ਪਤਾ ਲੱਗਾ ਕਿੰਨਾ ਕਾਰਨਾਂ ਨੂੰ ਕਰਕੇ ਉਹਨੂੰ
ਨਹੀਂ, ਆਮ ਅਣਬਣ ਚੱਲ ਰਹੀ ਸੀ। ਇਹ ਮਲੇਰਕੋਟਲੇ ਰਹਿੰਦਾ ਸੀਗਾ, ਉਹਨੂੰ ਪਤਾ ਲੱਗਿਆ ਇੱਥੇ ਜੋਬ ਕਰ ਰਹੀ ਹੈ, ਉਹਨੇ ਆ ਕੇ ਬਾਹਰ ਕੱਢ ਕੇ ਉਹਨੂੰ ਖੰਜਰ ਮਾਰ ਕੇ।
ਮਾਰਿਆ ਕੀ ਚੀਜ਼ ਹੈ?
ਖੰਜਰ, ਖੰਜਰ।
ਖੰਜਰ ਮਾਰਿਆ।
ਗਿੱਚੀ ਦੇ ਮਾਰ ਕੇ।
ਮੌਤ ਹੋ ਗਈ, ਹਸਪਤਾਲ ਲੱਗ ਜਾਏਗਾ?
ਨਹੀਂ, ਹਸਪਤਾਲ ਲੈ ਗਏ ਸੀ ਇਹ, ਰਸ- ਰਸਤੇ ਉੱਥੇ ਜਾ ਕੇ ਮੌਤ ਹੋਈ ਹਸਪਤਾਲ।
ਡੈਥ ਹੋਈ ਕੁੜੀ ਦੀ?
ਹਾਂਜੀ।
ਕਿੰਨੀ ਕੁ ਉਮਰ?
ਮੁੰਡਾ ਤਾਂ ਫੜ ਲਿਆ ਜੀ।
ਨਾਮ ਪਤਾ ਕੀ ਹੈ?
ਲੜਕੀ ਦੀ ਉਮਰ ਕਿੰਨੀ ਜੀ?
ਨਹੀਂ, ਉਮਰ ਅਠਾਈ ਤੀਹ ਸਾਲ ਦੀ ਹੋਣੀ।
ਤੇ ਸਰ, ਨਾਮ ਪਤਾ ਕੀ ਹੈ ਉਹਦਾ?
ਨਹੀਂ।
ਕਿੰਨੇ ਵਜੇ ਦਾ ਘਟਨਾ
ਤਿੰਨ ਸਾਢੇ ਤਿੰਨ ਵਜੇ ਦਾ ਆਇਆ ਸੀ।
ਤੁਸੀਂ ਮੌ- ਮੌਕੇ ਤੇ ਸੀਗੇ ਤੁਸੀਂ?
ਬਸ ਪੰਜ ਮਿੰਟ ਦਾ ਫਰਕ ਪਿਆ ਜੀ, ਮੈਂ ਆ ਕੇ ਪਹੁੰਚ ਗਿਆ ਸੀ।
ਦੇਖੋ, ਇੱਕ ਇਨਫੋਰਮੇਸ਼ਨ ਆਈ ਸੀ ਵੀ ਇਕਵਿੰਦਰ ਕੌਰ ਲੜਕੀ ਹੈਗੀ, ਇੱਥੇ ਰਿਲੀਫ ਸਪਾ ਸੈਂਟਰ ਤੇ ਲੱਗੀ ਹੋਈ ਆ। ਵੀ ਮੈਨੂੰ ਇਨਫੋਰਮੇਸ਼ਨ ਆਈ ਸੀ ਵੀ ਉਹਦਾ ਕਿਸੇ ਨੇ ਸਟੱਬਿੰਗ ਕੇਸ, ਉਹਦਾ ਚਾਕੂ ਮਾਰ ਕੇ ਗਲੇ ਦੇ ਵਿੱਚ ਚਾਕੂ ਮਾਰਿਆ ਤੇ ਤੁਰੰਤ ਉਹ ਲੜਕੀ ਨੂੰ ਹਸਪੀਟਲ ਲੈ ਗਏ ਆ ਤੇ ਹਸਪੀਟਲ ਉਸ ਟਾਈਮ ਦੀਪ ਹਸਪੀਟਲ ਆ, ਜਿੱਥੇ ਉਹਦੀ ਡੈਥ ਹੋ ਗਈ ਆ। ਹਸਪੀਟਲ ਤੋਂ ਪਤਾ ਲੱਗਿਆ ਉਹਦੀ ਡੈਥ ਹੋ ਗਈ ਆ ਅਤੇ ਜਿਹਦੇ ਨੇ ਚਾਕੂ ਮਾਰਿਆ ਉਸ ਅਸੀਂ ਬੰਦੇ ਨੂੰ ਕਾਬੂ ਕਰ ਲਿਆ।
ਉਹ ਕੀ ਹੈ, ਪ- ਪਤਾ- ਪਤੀ ਹੈ?
ਨਹੀਂ ਨਹੀਂ ਜੀ, ਉਹਦਾ ਕੋਈ ਜਾਣਕਾਰ ਆ। ਇਹ ਪਾਰਟ ਆਫ ਇਨਵੈਸਟੀਗੇਸ਼ਨ ਆ, ਅੱਗੇ ਅਸੀਂ ਚੈੱਕ ਕਰ ਰਹੇ ਹਾਂ ਜੀ।
ਕਾਰਨ ਕੀ ਲਿਆ ਜੀ ਮਾਰਨ ਦਾ?
ਨਹੀਂ ਜੀ, ਹਾਂਜੀ।
ਕਾਰਨ ਕੀ ਰਿਹਾ ਜੀ ਮਾਰਨ?
ਨਹੀਂ ਜੀ, ਵਿਆਹ ਨਹੀਂ ਹੋਇਆ। ਇਹ ਹਲੇ ਅਸੀਂ ਕਾਬੂ ਕਰ ਲਿਆ, ਅਸੀਂ ਪੁੱਛਗਿੱਛ ਕਰ ਰਹੇ ਹਾਂ।
ਉਮਰ ਉਮਰ ਕੀ ਲੱਗ ਰਹੀ ਹੈ?
ਉਹ- ਉਹਦਾ ਅ, ਚਾਕੂ ਮਾਰਿਆ, ਚਾਕੂ ਹੈ ਜੀ। ਅਸੀਂ ਇੱਥੇ ਜਿਹੜੀ ਫੋਰੈਂਸਿਕ ਟੀਮ ਬੁਲਾ ਲਈ ਹੈਗੀ ਹੈ, ਤੁਹਾਡੇ ਸਾਹਮਣੇ ਫੋਰੈਂਸਿਕ ਟੀਮ ਖੜੀ ਆ ਅਤੇ ਫਿੰਗਰਪ੍ਰਿੰਟ ਫਿੰਗਰ ਟੀਮ
ਕਾਰਨ ਕੀ ਰਿਹਾ ਜੀ? ਕਾਰਨ ਪਤਾ
ਵਾਰ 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 ਕਿਸ ਚੀਜ਼ ਨਾਲ ਕੀਤਾ ਹੈ? ਵਾਰ ਕਿਸ ਚੀਜ਼ ਨਾਲ ਕੀਤਾ ਹੈ?
ਉਹਦੇ ਚਾਕੂ ਨਾਲ ਜੀ।
ਕਾਰਨ ਕਾਰਨ ਕੀ ਰਿਹਾ ਜੀ ਮਾਰਨ?
ਹੈ ਹਾਂਜੀ, ਲੜਕੀ ਇੱਥੇ ਜੌਬ ਕਰਦੀ ਸੀ ਜੀ।
ਕਾਰਨ ਕੀ ਰਹੇ?
ਕਾ- ਕਾ- ਕਾਰਨ ਅਸੀਂ ਹਲੇ ਕਾਬੂ ਕੀਤਾ ਜੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਸਾਨੂੰ ਥੋੜ੍ਹਾ ਜਦੋਂ ਅਸੀਂ ਕੋਈ ਇਹੋ ਜਿਹੀ ਗੱਲ ਸਾਹਮਣੇ ਵੀ ਉਹਦਾ ਕੀ ਕਾਰਨ ਹੈ, ਕਾਜ਼, ਮਤਲਬ ਕਿਵੇਂ ਕਿਹੜੇ ਕਾਰਨਾਂ ਕਰਕੇ ਉਹਨੂੰ ਚਾਕੂ ਮਾਰਿਆ, ਉਹ ਅਸੀਂ ਜ਼ਰੂਰ ਅ,
ਕਿੰਨੇ ਸਮੇਂ ਉਮਰ ਕਿੰਨੀ ਲੜਕੀ ਦੀ ਉਮਰ ਕਿੰਨੀ ਹੈ ਜੀ?
ਇਹ ਇਹ ਹਜੇ ਇਹ ਹਲੇ ਪਾਰਟ ਆਫ ਇਨਵੈਸਟੀਗੇਸ਼ਨ ਆ।
ਸਰ, ਜਿਹੜਾ ਹਥਿਆਰਾ ਵੇ, ਪਹਿਲਾਂ ਮੈਰਿਡ ਹੈ ਜਾਂ ਅਨਮੈਰਿਡ ਹੈ?
ਇਹ ਅਨਮੈਰਿਡ ਹੈ ਜੀ।
ਇਹ ਅਨਮੈਰਿਡ ਹੈ।
ਹਾਂਜੀ।
ਕੰਮ ਕੀ ਕਰਦਾ ਜੀ?
ਇਹ ਅਸੀਂ ਪੁੱਛ ਰਹੇ ਹਾਂ ਜੀ, ਮਲੇਰਕੋਟਲੇ ਤੋਂ ਰਹਿਣ ਵਾਲਾ ਹੈ।
ਲੜਕੀ ਇੱਥੇ ਰਹਿੰਦੀ
ਅ, ਲੜਕੀ ਇੱਥੇ ਬੂਲ ਪਿੰਡ ਤੋਂ ਹੈ ਜੀ, ਥਾਣਾ ਡੇਹਲੋਂ ਚ ਬੂਲ ਪਿੰਡ ਹੈਗਾ, ਉੱਥੋਂ ਦੇ ਹੈ ਲੜਕੀ।